ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਵੱਡੀਆਂ ਵੈੜਾਂ ਆ ਗਈਆਂ ਵੀਰ ਕੋਲੇ, ਤਾਜ਼ੀਆਂ ਸੂਈਆਂ ਨੇ, ਜਰਸੀ ਆ ਵੀਰਿਓ, ਚੰਗੇ ਰਿਕਾਰਡ ਵਾਲੀਆਂ ਨੇ। ਤਾਂ ਵੀਡੀਓ ਐਂਡ ਤਾਈਂ ਜ਼ਰੂਰ ਵੇਖਿਓ, ਰੇਟ ਜਾਇਜ਼ ਆ ਵੀਰ ਦਾ। ਆਓ ਵੀਰੇ, ਇਹਨਾਂ ਬਾਰੇ ਲੈਣੇ ਆ ਵੀਰ ਕੋਲੇ ਸਾਰੀ ਜਾਣਕਾਰੀ।
ਕਰਨਾ।
ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ, Kuljinder Dairy Farm ਵੇਖ ਲਿਆ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਵੀਰਾਂ ਭੈਣਾਂ ਨੂੰ ਜੀ।
ਹੋਰ ਸੁਣਾਓ ਵੀਰੇ, ਠੀਕ ਠਾਕ ਸਿਹਤਾਂ?
ਵਧੀਆ ਵਧੀਆ, ਚੜ੍ਹਦੀ ਕਲਾ ਵੀਰ ਜੀ, ਚੜ੍ਹਦੀ ਕਲਾ।
ਚਲੋ ਵਧੀਆ। ਹਾਂ ਵੀਰੇ, ਨਾਂ ਦੱਸੀ ਆਪਦਾ।
ਨਾਂ ਵੀਰ ਜੀ ਮੇਰਾ ਜੋਬਨ ਹੈ, ਪਿੰਡ ਮਾਛੀ ਨੰਗਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤਾਂ ਵੀਰੇ ਆਪਣੇ ਕੋਲ ਵੱਡੀਆਂ ਵੈੜਾਂ ਆ ਗਈਆਂ ਹਨਾ, ਚੰਗੇ ਰਿਕਾਰਡ ਵਾਲੀਆਂ, 30-30 ਕਿਲੋ ਵਾਲੀਆਂ।
ਵੱਡੀਆਂ ਵੈੜਾਂ ਵੀਰ ਜੀ, ਹਾਂ, 30-30 ਕਿਲੋ ਵਾਲੀਆਂ। ਹਾਂ
ਤਾਂ ਵੀਰਾਂ ਨੂੰ ਬੇਨਤੀ ਹੈ ਵੀਰੇ, ਵੀਡੀਓ ਐਂਡ ਤਾਈਂ ਜ਼ਰੂਰ ਵੇਖਿਓ। ਵੱਡੀਆਂ ਵੈੜਾਂ ਨੇ, ਤਾਂ ਉੱਦਾਂ ਵੀਰ ਉਹਨਾਂ ਦਾ ਦੁੱਧ ਦਾ ਕੰਮ ਆ, ਪਸ਼ੂ ਚੰਗੇ ਹੁੰਦੇ ਆ, ਦੁੱਧ ਵਾਲੇ ਹੁੰਦੇ ਆ ਵੀਰਿਓ। ਤਾਂ ਰੇਟ ਵੀ ਵੀਰੇ ਜਾਇਜ਼,
ਬਿਲਕੁਲ ਜਾਇਜ਼, ਛੋਟੇ ਛੋਟੇ ਗਾਈਆਂ, ਵੱਡੀਆਂ ਵੱਡੀਆਂ।
ਛੋਟੇ ਛੋਟੇ ਰੇਟ ਆ ਹਨਾ, ਵੱਡੀਆਂ ਵੈੜਾਂ ਹਨਾ ਜੀ।
ਹਾਂ ਵੱਡੀਆਂ।
ਤਾਂ ਵੇਖੋ ਵੀਰੇ, ਵੱਡੀਆਂ ਵੈੜਾਂ ਨੇ। ਤਾਂ ਪਹਿਲੇ ਨੰਬਰ ਤੇ ਆ ਗਈ ਵੀਰੇ ਵੈੜ, ਇਹ ਤੋਂ ਹੀ ਕਰ ਦਈਏ ਸ਼ੁਰੂ ਹਨਾ।
ਹਾਂਜੀ ਹਾਂਜੀ, ਇਹ ਤੋਂ ਬਾਅਦ।
ਠੀਕ ਹੈ। ਤਾਂ ਪਹਿਲਾ ਸੂਆ ਤੇ ਦੂਜਾ ਸੂਆ ਵੀਰੇ?
ਨਹੀਂ ਵੀਰ ਜੀ, ਸੂਆ ਦੂਜਾ, ਦੰਦੋਂ ਛੇ ਦੰਦ, ਛੇ ਦੰਦ।
ਹਾਂਜੀ, ਛੇ ਦੰਦ ਆ। ਠੀਕ ਆ ਜੀ।
ਹਾਂ
ਤਾਂ ਵੇਖੋ ਵੀਰੇ, ਵੱਡੀ ਵੈੜ ਆ, ਦੂਜਾ ਸੂਆ, ਥਣ ਬੜਾ ਸਪੈਸ਼ਲ ਲੱਗਿਆ ਵੀਰੇ, ਕਿਆ ਬਾਤ ਹੈ, ਗੁਲਾਬੀ ਥਣ ਆ ਗਿਆ ਹਨਾ, ਮਈਆਂ ਵਾਲਾ।
ਹਾਂ, ਬਹੁਤ ਵੱਡੀ। ਥਣ ਵੀਰ ਵਿਖਾਲ ਲਾਗੋਂ ਕਰਕੇ, ਗੁਲਾਬੀ ਥਣ, ਮਈਆਂ ਵਾਲਾ, ਵੱਡੀ ਵੈੜ।
ਤਾਂ ਵੱਡੀ ਵੈੜ, ਠੀਕ ਆ। ਤਾਂ ਕੱਲ ਦੀ ਸੂਈ ਵੀਰੇ?
ਇਹ ਵੀਰ ਨਹੀਂ ਕੁਲਜਿੰਦਰ ਭਾ, ਇਹ ਰਾਤੀ ਸੂਈ ਵਛੀ 12, ਕੱਲ ਰਾਤੀ 12 ਕੁ ਵਜੇ ਸੂਈ, 12 ਕੁ ਵਜੇ ਸੂਈ।
ਅੱਛਾ, 12 ਕੁ ਵਜੇ ਰਾਤ।
ਹਾਂ, ਇੱਕ ਚਵਾਈ ਹੋਈ ਸਵੇਰੇ ਸਵੇਰੇ, ਹਾਂ ਚਵਾਈ ਇੱਕ ਹੋਈ।
ਠੀਕ, ਠੀਕ ਆ ਜੀ, ਬਿਲਕੁਲ। ਤਾਂ ਦੁੱਧ ਵਾਲੀ ਵੈੜ, ਵੱਡੀ ਵੈੜ ਆ ਹਨਾ ਜੀ,
ਦੁੱਧ ਕੁਲਜਿੰਦਰ ਭਾ ਪਹਿਲੇ ਸੂਏ ਵਛੀ ਨੇ ਦਿੱਤਾ ਇਹਨੇ ਕੋ 22-23 ਕਿਲੋ।
22-23 ਕਿਲੋ। ਠੀਕ ਆ,
ਐਰ ਕੀ ਚਲੋ ਉਮੀਦ ਆ ਵੀ 28-30 ਕਿਲੋ ਵਛੀ ਦੁੱਧ ਦੇ ਦੂਗੀ ਐਰ ਕੀ।
28 ਤੋਂ 30 ਲੀਟਰ ਭਰ ਜੋ।
ਦੂਜਾ ਸੂਆ, ਠੰਡੀ ਬੜੀ ਵਾਲ ਆਏ ਭਾਈ, ਇਦਾਂ ਬੈਠਾ ਰਹਿ, ਚਵਾ ਵੀ ਅੱਖ ਤੋਂ ਵਿਖਾ ਦਨੇ ਵੇ।
ਠੀਕ ਹੈ ਜੀ। ਸੀਲ ਬਹੁਤ, ਕਿਆ ਬਾਤ ਹੈ ਜੀ, ਮੋਟੀ ਧਾਰ ਆ, ਕਿਆ ਬਾਤ ਆ। ਠੀਕ ਹੈ ਵੀਰ ਜੀ, ਠੀਕ ਹੈ, ਠੀਕ ਹੈ, ਠੀਕ, ਕਿਆ ਬਾਤ, ਜਵਾਬ ਬਹੁਤ ਸਿਰਾ ਹੀ ਲੱਗਿਆ ਜੀ।
ਠੰਡੀ ਭਾਈ ਇਦਾਂ ਬੈਠਾ ਤੇ ਨਿਆਣਾ ਨਿਗਾਇਆ ਬੈਠਾ, ਬੜੀ ਚੰਗੀ ਵਛੀ।
ਠੀਕ ਹੈ ਜੀ,
ਕੁਲਜਿੰਦਰ ਨੇ ਇਹੀ ਆਪਣੇ ਬਾਹਮਣਾ ਕੋਲ ਲਈ ਵੈੜ, ਤੇ ਇਹ ਨਾ ਲਈ ਤੇ ਚਲੋ ਗੱਭਣ ਸੀ, ਤੇ ਥੋੜੀ ਜਿਹੀ ਪਰਾ ਕੇ ਸੂਪੀ ਵਛੀ, ਪਰਾਈ ਬਹੁਤ ਜ਼ਿਆਦਾ।
ਠੀਕ ਹੈ ਜੀ। ਹਾਂਜੀ, ਉਹ ਉੱਪਰ ਆ ਗਈ ਹੈ ਨਾ।
ਹਾਂ, ਪਰਾ ਕੇ ਸੂਪੀ। ਇਹ ਕੁੜੀ ਹੈਗੀ ਉੱਥੋਂ ਨਾ ਉਹ ਵੱਡ ਉਹਦਾ ਛਿਰੜਾ ਛੁਰੜਾ ਫਲ ਫੁੱਲ ਦੀਆਂ ਖਾਂਦੀ, ਬਾਹਮਣਾ ਬੜੀ ਸਾਂਭੀ, ਕੱਲੀ ਵਛੀ ਸੀ ਉਹਨਾਂ ਕੋਲ, ਤੇ ਥੋੜਾ ਜਿਹਾ ਪਰਾ ਕੇ ਸੂਪੀ ਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ। ਉੱਪਰ ਆ ਗਈ ਥੋੜ੍ਹਾ ਜਿਹਾ ਹੈ ਨਾ।
ਹਾਂ, ਪਰਾ ਕੇ ਥੋੜਾ ਜਿਹਾ ਸੂਪੀ ਆ।
ਠੀਕ ਹੈ, ਖੋਲੋ ਵੀਰ ਜੀ ਇਹਨੂੰ, ਥੋੜਾ ਵਿਖਾਈਏ।
ਖੋਲੀਏ।
ਤਾਂ ਵੇਖੋ ਵੀਰੇ, ਵੱਡੀ ਵੈੜ ਆ, ਦੂਜਾ ਸੂਆ ਸੂਈ ਆ। ਬਾਕੀ ਚਵਾ ਤੁਹਾਨੂੰ ਵੀਰੇ ਨੇ ਵਿਖਾਲਤਾ, ਬਹੁਤਾ ਹੀ ਮੈਂ ਬੰਬੂਗੜ ਚਵਾ ਲੱਗਿਆ। ਤੇ ਥਣ ਥੁਣ ਵੀ ਮਈਆਂ ਵਾਲਾ। ਤਾਂ ਲੇਵਾ ਚੈੱਕ ਕਰੋ ਵੀਰੋ, ਕੀ ਕਹਿਣਾ। ਤਾਂ ਹਜੇ ਥੋੜਾ ਜਿਹਾ ਵੀਰ ਨੇ ਕਿਵੇਂ ਦੱਸਿਆ ਕਿ ਉਹ ਪਰਾ ਕੇ ਸੂਗੀ ਆ, ਉੱਦਾਂ ਇੱਕ ਦੋ ਦਿਨ ਲੈ ਜਾਂਦੀ ਵੀਰ ਹਨਾ।
ਹਾਂ, ਦੋ ਤਿੰਨ ਦਿਨ ਲੈ ਨਹੀਂ ਜੀ।
ਠੀਕ ਹੈ ਜੀ। ਤਾਂ ਉੱਦਾਂ ਕਿਹੜਾ ਪਸ਼ੂ ਲੈ ਕੇ ਆਉਂਦੇ, ਦੁੱਧ ਵਾਲਾ ਲਿਆਉਂਦੇ ਹਨਾ।
ਹਾਂ ਵੀ ਕੁਲਜਿੰਦਰ ਭਾ, ਆਪਣਾ ਦੁੱਧ ਦਾ ਕੰਮ ਨਾਲ ਡੇਅਰੀ ਦਾ ਕੰਮ ਆ, ਤੇ ਪਸ਼ੂ ਆਪਾਂ ਨਹੀਂ ਲੈਣਾ ਹੁੰਦਾ ਦੁੱਧ ਵਾਲਾ।
ਬਿਲਕੁਲ, ਦੁੱਧ ਦਾ ਕੰਮ ਆ ਵੀਰ ਉਹਨਾਂ ਦਾ, ਡੇਅਰੀ ਦਾ ਕੰਮ ਆ ਵੀਰਿਓ, ਦੁੱਧ ਵਾਲਾ ਬਿਲਕੁਲ।
ਬੱਚੇ ਦਾ ਤੇ ਕਰਦੀ ਹਨਾ।
ਆ ਥੋੜੀ ਕਾਹਲੀ ਪਈ ਜਾਂਦੀ, ਤੁਹਾਨੂੰ ਦੱਸਿਆ ਨਾ ਵੀ ਕਦੀ ਉਹਨਾਂ ਕਦੀ ਘਰੋਂ ਕੱਢੀ ਨਹੀਂ ਬਾਹਰ, ਕੱਲੀ ਇੱਕੋ ਵੱਛੀ ਉਹਨਾਂ ਕੋ ਬੰਮਣਾ ਜੀ।
ਠੀਕ ਹੈ ਜੀ, ਕੀ ਬਾਤ ਹੈ, ਵੱਡੀ ਵੈੜ ਆ ਵੀਰਿਓ।
ਵੱਡੀ ਵੈੜ ਆ, ਥਣ ਥੁਣ ਵਿਖਾ ਵੀਰ,
ਤਾਂ ਫੇਸ ਕੁਆਲਿਟੀ ਚੈੱਕ ਕਰ ਲਓ ਵੈੜ ਦੀ। ਤਾਂ ਆ ਬੱਚਾ ਆ ਗਿਆ ਹਨਾ ਜੀ।
ਗਿੱਲਾ ਨਾੜੂ ਗਿੱਲਾ ਬਿਲਕੁਲ ਵਿਖਾ ਦੇ ਤਾਜੀ ਆ, ਗਿੱਲਾ ਨਾੜੂ ਬਿਲਕੁਲ।
ਠੀਕ ਹੈ, ਆ ਤਾਜੀ ਆ ਬਿਲਕੁਲ। ਠੀਕ ਹੈ ਜੀ। ਉਹ ਭਰਾ ਕੇ ਥੋੜਾ ਜਿਹਾ ਸੂਗੀ, ਉਹਦਾ ਇਹਨੇ 2-4 ਦਿਨ ਖੜਨੇ ਹਨਾ।
ਆ ਭਰਾ ਕੇ ਥੋੜਾ ਸੁੱਕੀ ਆ। ਬਾਕੀ ਕੁਲਜਿੰਦਰ ਭਾ ਅਸੀਂ ਮਾਲ ਲੈਣਾ ਦਾ ਦੁੱਧ ਵਾਲਾ, ਨਾਲ ਸਾਡਾ ਡੇਅਰੀ ਡੂਰੀ ਦਾ ਕੰਮ ਹੈ, ਮਾਲ ਅਸੀਂ ਦੁੱਧ ਵਾਲਾ ਲੈਣਾ ਹੁੰਦਾ।
ਦੁੱਧ ਵਾਲਾ ਪਸ਼ੂ, ਬਿਲਕੁਲ ਬਿਲਕੁਲ ਜੀ।
ਹਾਂ
ਤੇ ਇਹ ਵੀਰ ਜੀ ਹੁਣ ਵੈੜ ਆਪਾਂ ਕਿੰਨੇ ਦੀ ਦੇ ਦੇਣੀ ਆ?
ਕੁਲਜਿੰਦਰ ਭਾ ਮੁੱਲ ਭਾਵੇਂ ਜਿੰਨਾ ਮਰਜ਼ੀ ਕਰੀ ਜਾਈਏ, ਲੱਖ 95 90 ਬੈੜ ਹਾਂ ਨਾ ਜਿਹੜੀ ਇਹ ਦੇ ਦਾਂਗੇ 85 ਦੀ, 85 ਦੇ ਦਾਂਗੇ।
ਹਾਂਜੀ ਹਾਂਜੀ, ਇਹ 85 ਦੀ ਹੁਣ। ਠੀਕ ਆ ਵੀਰੇ, ਉਹ 'ਚੋਂ ਵੀ ਹੋ ਜੂ ਛੋਟ ਜਾਓ।
85 ਚੋਂ ਕਰਲਾ ਛੋੜ ਜੇ ਕਰਾਉਣੀ ਤੇ
ਤੇ ਨਹੀਂ ਛੱਡਦੇ ਵੀਰੇ 82,000 ਦੀ।
ਚੱਲ ਜੇ ਤੂੰ ਕਹਿ ਤਾਂ 82 ਦੇ ਦਾਂਗੇ, 82 ਚੋਂ 500 ਛੋੜ ਕਰ ਦਾਂਗੇ, ਪਰ ਮੁੜ ਕੇ ਜ਼ਿਆਦਾ ਖਿੱਚ ਧੂ ਨਾ ਕਰੇ ਕੋਈ।
82। ਅੱਛਾ ਜੀ, ਠੀਕ ਆ ਜੀ।
ਵੱਛੀ ਬਹੁਤ ਵੱਡੀ 30 ਕਿਲੋ ਵਾਲੀ ਆ, 28 30 ਕਿਲੋ ਵੱਛੀ ਪਹਿਲਾਂ ਨੇ ਦੁੱਧ ਨੇ ਦਿੱਤਾ ਕੁੜੀਏ ਵੀ ਨੇ, ਐਰ ਕੀ ਵੱਛੀ ਦੁੱਧ ਦੇ ਦੂ 30 ਕਿਲੋ 28 ਕਿਲੋ।
30 ਕਿਲੋ ਵਾਲੀ, ਬਿਲਕੁਲ 28-30 ਕਿਲੋ ਭਰ ਦੂ, ਕਿਉਂਕਿ ਥਣ ਵੀ ਬੜਾ ਸਪੈਸ਼ਲ ਲੱਗਿਆ ਵੀਰਿਓ।
ਹਾਂ 28 ਥਾਣ ਠੰਡੀ ਬੜੀ, ਭਾਵੇਂ ਉਧਰੋਂ ਬੈਠਾ ਰਿਹਾ ਜਿੱਧਰੋਂ ਮਰਜ਼ੀ ਵੇ ਥਾਣ ਕੁੜਿਆ ਸੁੰਬਾ ਥਾਣ ਆ
ਕਿਆ ਬਾਤ ਹੈ, ਐ ਪੀੜੀ ਦੇ ਪਾਵਿਆਂ ਵਰਗੇ ਲੱਗੇ ਆ। ਤਾਂ ਹੁਣ ਹਾਂ ਨਾ 81,000 ਦੀ ਹਨਾ।
81 ਦੇ ਦਾਂਗੇ।
ਬਾਕੀ ਕੋਈ ਫੋਨ ਲਾ ਲਈ ਯਾਰ, ਮੋੜਿਓ ਨਾ ਹਨਾ। ਤਾਂ ਵੱਡੀ ਵੈੜ ਆ ਨਾ, ਨਹੀਂ ਰੇਟ ਠੀਕ ਹੈ, ਕੋਈ 95 90 ਨਹੀਂ ਵੀਰਿਓ, 81,000 ਦੀ।
ਹਾਂ ਚਲੋ ਕੋਈ ਨਹੀਂ, ਮਾਰ ਤਾਂ ਥੋੜਾ ਬਹੁਤਾ ਕਰ ਦਾਂਗੇ। ਹਾਂ ਠੀਕ, ਹਾਂ
ਫੋਨ ਬਾਕੀ ਤੁਸੀਂ ਜ਼ਰੂਰ ਲਾ ਲਿਓ ਵੀਰ ਨੂੰ, ਛੋਟ ਛੱਪਾ ਹੋ ਜੂ।
ਹੋ ਜੀ।
ਠੀਕ ਹੈ, ਦੂਜੇ ਨੰਬਰ ਤੇ ਵੀਰੇ ਵੈੜ
ਇਹ ਕੁਲਜਿੰਦਰ ਭਾ ਜਰਸੀ ਪਰ ਲੇਵਾ ਦੱਸ ਲਾ, ਇਹ ਨਹੀਂ ਵੀ ਕੋਈ ਡੱਕੀ ਆ, ਟਾਈਮੋ ਟਾਈਮ ਥੱਲੇ ਕੋਈ ਬੌਲਾ ਹੀ ਨਾ 18 19 ਕਿਲੋ ਚੋ ਕੇ ਲੈ ਜਾ, ਕੱਲ ਦੀ ਸੂਈ ਜੇ, ਕੱਲ ਸੂਈ 18 19 ਕਿਲੋ ਬੌਲਾ ਕੋਈ ਚੋ ਕੇ ਲੈ ਜੀ।
ਕਲਾਵੇ ਪਾਏ ਥੱਲਿਓਂ ਪੂਰੇ। ਹਾਂਜੀ ਹਾਂਜੀ, ਕੱਲ ਦੀ ਸੂਈ। ਠੀਕ ਹੈ ਜੀ, ਬਿਲਕੁਲ। ਤਾਂ ਠੀਕ ਹੈ ਜੀ, 30 ਲੀਟਰ ਭਰ ਦੂ।
ਦੁੱਧ ਵੱਛੀ ਇਹ ਵੀ ਦਊਗੀ 30 ਕਿਲੋ, 30 ਕਿਲੋ ਦੁੱਧ ਦੇ ਦੂ ਵੱਛੀ। ਜਰਸੀ ਤੇ ਯਾਰਾ ਬੁਖਾਰ ਕੰਨ ਕੁੰਨ ਮੂੰਹ ਮਾ ਵਿਖਾ ਯਾਰਾ ਇਹਨੂੰ।
ਵਿਖਾ ਦਿਓ ਵੀਰੇ, ਖੋਲ ਦੋ ਇਹਨੂੰ, ਤੋਰ ਦਿਓ। ਤਾਂ ਵੇਖੋ ਵੀਰੇ, ਚੈੱਕ ਕਰ ਲਿਓ, ਵੱਡੀ ਵੈੜ ਆ, ਫੇਸ ਕੁਆਲਿਟੀ ਚੈੱਕ ਕਰ ਲਿਓ, ਨਿੱਘਾ ਨਿੱਘਾ ਕੰਨ ਆ।
ਇਹ ਵੀ ਵਿਖਾ ਦੇ ਭਾਵੇਂ ਛੇ ਦੰਦ ਦੀ ਆ ਮੂੰਹ, ਛੇ ਦੰਦ ਦੀ, ਹਾਂ ਛੇ ਦੰਦ ਦੀ।
ਅੱਛਾ ਅੱਛਾ, ਛਿੱਗੀ ਵਾਲੇ ਨੇ। ਠੀਕ ਹੈ ਜੀ। ਆ ਪਸ਼ੂ ਦੁੱਧ ਵਾਲਾ ਤੁਸੀਂ ਲਿਆਉਣਾ ਹੁੰਦਾ, ਥੱਬੇ ਥੁੱਬੇ ਥੱਲੇ ਹੁਣ ਲਾਏ ਆ। ਇਹ 18 19 ਕਿਲੋ ਸਟਾਰਟਿੰਗ ਬੋਲਾ ਚੁੱਕ ਗਈ।
ਸਟਾਰਟਿੰਗ ਬਹੁਤ
ਕਿਆ ਬਾਤ ਹੈ ਜੀ। ਵੇਖੋ ਵੀਰੇ ਲੇਵਾ, ਕੀ ਕਹਿਣੇ ਲੇਵੇ ਦੇ। ਇੱਕ ਹੁੰਦੇ ਥੱਬੇ ਤੇ ਇੱਕ ਹੁੰਦੀਆਂ ਪੰਡਾਂ, ਇਹਨੇ ਪੰਡਾਂ ਹੀ ਪਾਈਆਂ।
ਯਾਰ ਗਾਂ ਉਹਨਾਂ ਲੇਵਾ ਵੇਖ ਇੱਕਦਮ ਧੋਨਾ ਨੂੰ ਗਾਂ ਉਹਨਾਂ ਪਛਾਣ ਨੂੰ ਤੇ ਉਹਨਾਂ ਹੀ ਗਾਂ ਨੂੰ।
ਬਿਲਕੁਲ ਦੁੱਧ ਵਾਲੀ ਵੈੜ ਆ ਜੀ, ਟੌਪ ਕਲਾਸ ਆ। ਤਾਂ ਵੇਖੋ ਵੀਰਿਓ ਕਿੰਨਾ ਲੇਵਾ ਗਾਂ ਨੂੰ, ਉਹਨਾਂ ਪਛਾਣ ਨੂੰ ਆ। ਤਾਂ ਬਾਕੀ ਦੁੱਧ ਵੀਰਿਓ ਤੁਹਾਡੇ ਪਾਈ ਦਾ, ਦੁੱਧ ਸੇਵਾ ਦਾ, ਇਹ ਹਰੇਕ ਵੀਡੀਓ 'ਚ ਕਹਿੰਦੇ ਆ ਕਿ ਦੁੱਧ ਤੇ ਤੁਹਾਡੇ ਪਾਈ ਦਾ। ਹੁਣ ਇਹਨੇ ਆਪਣਾ ਆਪ ਤਾਂ ਵੀਰੇ ਥੱਲਿਓਂ ਵਿਖਾਤਾ ਹਨਾ, ਤਾਂ ਅੱਗੋਂ ਜਿਹੜਾ ਵੀਰ ਸੇਵਾ ਵਾਲਾ ਲੈ ਜਾਊਗਾ ਤਾਂ ਚੰਗਾ ਦੁੱਧ ਭਰ ਜੂ।
ਹਾਂ ਕੁਲਜਿੰਦਰ ਭਾ ਚਾਰੂ ਇਹ ਨਹੀਂ ਜੇ ਕੋਈ ਸੇਵਾ ਕਰੂ ਨਾ ਤਾਂ 30 ਕਿਲੋ ਦੁੱਧ ਕੰਨੋਂ ਫੜੀ ਖੜੂ ਵੱਛੀ।
ਹਾਂਜੀ ਠੀਕ ਹੈ ਜੀ,
ਹਾਂ ਵੇਖ ਨਿੱਕਾ ਨਿੱਕਾ ਕੰਨ, ਨਿੱਕਾ ਜਿਹਾ ਮੂੰਹ ਵੇਖ, ਇੱਧਰ ਵੇਖ ਵਿਖਾ ਫੇਸ ਕੁਆਲਿਟੀ।
ਬਿਲਕੁਲ। ਨਸਲ ਆ ਵੀਰੇ, ਕੁਆਲਿਟੀ ਹੈ, ਤਾਂ ਹੀ ਤਾਂ ਇੰਨਾ ਲੇਵਾ ਲਈ ਫਿਰਦੀ ਹਨਾ।
ਹਾਂ
ਸੋਹਣੀ ਵੈੜ ਆ, ਥੱਬੇ ਦਾ ਲੇਵਾ, ਥਣ ਥੁਣ ਚੰਗਾ ਸਪੈਸ਼ਲ ਲੱਗਿਆ।
ਠੰਡੀ ਠੰਡੀ ਭਾਵੇਂ ਜਿੱਦਾਂ ਕੋਈ ਮਰਜ਼ੀ ਬੈਠਾ ਰਵੇ ਥੱਲੇ ਵਾਲਾ ਵਿਖਾ ਮਗਰੋਂ ਵੀ।
ਠੰਡੀ ਪੰਡਾਂ ਹੀ ਪਾਈਆਂ।
ਬਹੁਤ ਚੰਗੀ ਹੈ ਵੀਰੇ, ਟੌਪ ਕਲਾਸ। ਮੁੱਲ ਵੀਰੇ ਇਹਦਾ?
ਮੁੱਲ ਦਾ ਕੁਲਜਿੰਦਰ ਭਾ 75 ਕਰਾਲਾ ਛੋੜ ਕੇ ਨਹੀਂ ਕਰਾਉਣੀ।
ਹਾਂਜੀ, ਠੀਕ ਹੈ ਵੀਰੇ, ਆਪ ਹੀ ਕਰਦੇ ਰੇਟ ਤੁਹਾਡਾ ਠੀਕ ਆ। ਤਿੰਨ ਛੱਡ ਦੇ ਚੱਲ ਯਾਰ।
ਦੋ 72 ਦੀ।
72 ਦੀ, ਹਾਂ ਨਾ।
ਚੱਲ ਠੀਕ ਹੈ, ਜਦ ਕਹਿ ਤਾ 72,000 ਦੀ ਵਛੀ ਦੇ ਦਾਂਗੇ, ਪਰ 30 ਕਿਲੋ ਵਾਲੀ ਵਛੀ 72,000 ਦੀ ਕੋਈ ਦਿੰਦਾ ਨਹੀਂ।
ਬਾਕੀ
ਕੋਈ ਟਾਈਮੋ ਟਾਈਮ ਦੋ ਟਾਈਮ ਚੋ ਕੇ ਲੈ ਜੇ। 18 19 ਕਿਲੋ ਬੋਲਾ ਹੀ ਹੈ ਵਛੀ ਕੋ, 30 ਕਿਲੋ ਦੁੱਧ ਕੰਨੋਂ ਫੜੀ ਫਿਰੂਗੀ ਜੇ ਚੰਗੀ ਸੇਵਾ ਕੋਈ ਕਰੂਗਾ ਤੇ।
ਬੋਲਾ ਹੀ ਬਿਲਕੁਲ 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 ਜੀ, ਦੁੱਧ ਤਾਂ ਵੀਰੇ ਨੇ ਦੇਣਾ ਦੇਣਾ।
ਦੇਣਾ ਦੇਣਾ।
ਹਾਂ, ਇਹਦਾ ਬੱਚਾ ਕਿਹੜਾ ਸੀਗਾ?
ਇਹਦਾ ਬੱਚਾ ਉਹ ਬੱਚਾ ਜੀ, ਇਹ ਵੀ ਕੱਲ ਦੀ ਸੂਈ, ਗਿੱਲਾ ਨਾੜੂ ਵੀ।
ਅੱਛਾ, ਆਹ ਜਿਹੜਾ, ਅੱਛਾ ਆਹ ਬੱਚਾ ਸੀ।
ਆ ਬੱਚਾ ਗਿੱਲਾ ਹੀ ਨਾੜੂ।
ਠੀਕ ਆ ਜੀ।
ਹਾਂ,
ਹਾਂਜੀ, ਆ
ਇਹ ਕੁਲਜਿੰਦਰ ਭਾ ਗਾੜੀ ਹੈਗੀ ਗੱਬਣ ਵਛੀ, ਇਹ ਵੀ ਵਛੀ 30 ਕਿਲੋ ਵਾਲੀ ਆ, ਪਰ ਦੇਣ ਅਜੇ ਹਫਤਾ ਇੱਕ ਖੜਦੀ ਆ।
ਗੱਬਣ ਆਏ, ਠੀਕ ਆ। 30 ਲੀਟਰ ਵਾਲੀ, ਠੀਕ ਹੈ।
ਢਿੱਲਾਂ ਢਾਲਾਂ ਵੇਖ ਲਾ ਕਿੰਨੀਆਂ ਹੀ ਆ।
ਇੱਕ ਹਫਤਾ।
ਥਣ ਥੁਣ ਵਿਖਾ ਜਰਾ ਚੰਗਾ।
ਥਣ ਥੁਣ ਇਹਨੂੰ ਬੜਾ ਸਪੈਸ਼ਲ ਲੱਗਿਆ।
ਹਾਂ,
ਤਾਂ ਵੀਰਾਂ ਨੂੰ ਇੱਕ ਬੇਨਤੀ ਆ ਕਿ ਵੀਰੇ ਬੇਸ਼ੱਕ ਕੈਮਰੇ 'ਚ ਛੋਟੀਆਂ ਲੱਗਦੀਆਂ ਹੁਣ, ਪਰ ਵੱਡੀਆਂ ਜੋ ਫੁੱਲ ਕੱਦ ਕਾਠ ਵਾਲੀਆਂ, ਕੋਈ ਇਹਨਾਂ ਨੂੰ ਨਿੱਕੀਆਂ ਨਾ ਮੰਨ ਕੇ ਚੱਲਿਓ।
ਵੱਡੀਆਂ ਵੱਡੀਆਂ।
ਤਾਂ ਦੂਸਰਾ ਵੀਰੇ, ਤੁਸੀਂ ਇੱਥੇ ਚੱਲ ਕੇ ਦੂਰੋਂ ਆਓਗੇ ਨਾ, ਤੁਸੀਂ ਛੱਡ ਕੇ ਨਹੀਂ ਜਾਓਗੇ ਵੈੜਾਂ ਨੂੰ, ਵੱਡੀਆਂ ਵੈੜਾਂ।
ਥਣ ਥੁਣ ਕੁਲਜਿੰਦਰ ਭਾ ਵਿਖਾ ਜਰਾ ਬੈਠਦਾ
ਥਣ ਵਧੀਆ ਲੱਗਿਆ, ਟੌਪ ਕਲਾਸ।
ਖੋਲੀਏ।
ਖੋਲੋ ਖੋਲੋ।
ਸਾਰੀਆਂ ਦੂਜੇ ਦੂਜੇ ਸੂਏ ਆ, ਤੀਜਾ ਸੂਆ ਨਾ ਕੋਈ ਵੀ ਹੋਊਗਾ, ਸਾਰੀਆਂ 6-6 ਦੰਦ ਤੇ ਦੂਜਾ ਦੂਜਾ ਸੂਆ।
ਠੀਕ ਹੈ ਜੀ, ਠੀਕ ਠੀਕ ਹੈ, ਠੀਕ ਹੈ।
ਆਹ ਵਛੀ ਇੱਕ ਹਫ਼ਤਾ ਲੈਂਦੀ।
ਇੱਕ ਹਫਤਾ ਇਹ ਬਾਕੀ ਆ।
ਹਾਂ
ਠੀਕ ਹੈ, ਵੇਖੋ ਵੀਰਿਓ, ਦੁੱਧ ਵਾਲੀਆਂ ਵੈੜਾਂ ਨੇ, ਵੱਡੀਆਂ ਵੈੜਾਂ ਨੇ। ਬਾਕੀ ਜਿਹਨਾਂ ਵੀਰਾਂ ਦਾ ਦੁੱਧ ਦਾ ਕੰਮ ਹੁੰਦਾ, ਜਦੋਂ ਪਸ਼ੂ ਲਿਆਉਂਦੇ ਆ ਤਕਰੀਬਨ ਪਤਾ ਲੱਗ ਹੀ ਜਾਂਦਾ ਥਣ ਲੇਵੇ ਤੋਂ ਹੀ, ਥਣ ਦਾ ਪਸ਼ੂ ਲੈ ਕੇ ਆਉਂਦੇ ਤੁਸੀਂ ਹਨਾ। ਦੁੱਧ ਵੀ ਥਣ ਥੁਣ ਚੰਗਾ ਲੱਗਿਆ ਹੋਊ ਤਾਂ ਦੁੱਧ ਭਰੂ।
ਕੁਲਜਿੰਦਰ ਭਾ ਗਾਂ ਹੁੰਦੀ ਥਣ ਦੀ।
ਥਣ ਦੀ ਗਾਂ, ਬਿਲਕੁਲ ਜੀ, ਥਣ ਚੰਗਾ, ਲੇਵਾ ਸੋਹਣਾ, ਵੱਡੀ ਵੈੜ ਆ ਵੀਰਿਓ। ਬਾਕੀ ਇੱਕ ਹਫਤਾ ਕਰ ਖੜਦੀ ਆ। ਦੁੱਧ ਦੂਸਰੇ ਸੂਏ, ਪਹਿਲੇ ਸੂਏ ਦਾ ਕੀ ਦੱਸਦੇ ਵੀਰ ਜੀ? ਇਹਦਾ ਰਿਕਾਰਡ ਉਦੋਂ ਦੱਸਿਆ ਨਾ।
ਪਹਿਲੇ ਸੂਏ ਕੁਲਜਿੰਦਰ ਭਾ ਨੇ ਵਛੀ ਨੇ ਦੁੱਧ ਦਿੱਤਾ 20 ਕਿਲੋ।
20 ਲੀਟਰ, ਠੀਕ ਆ।
ਹਾਂ, ਥੋੜੀ ਜਿਹੀ ਕ੍ਰਾਸ ਆ ਵਛੀ, ਏਡੀ ਪਿਓਰ ਨਹੀਂ, ਗਰਮੀ ਦੀ ਜਾਨ ਆ, ਗਰਮੀ 'ਚ ਵਧੀਆ।
ਹਾਂ, ਗਰਮੀ 'ਚ ਵਧੀਆ ਵੀਰੇ ਹਨਾ, ਗਰਮੀ 'ਚ।
ਤੇ ਚਲੋ ਦੁੱਧ ਜ਼ਿਆਦਾ ਨਹੀਂ ਆਂਦੇ, ਦੁੱਧ 25-26 ਕਿਲੋ ਵਛੀ ਦੇ ਦੂਗੀ।
ਹਾਂ ਬਿਲਕੁਲ ਬਿਲਕੁਲ, ਠੀਕ ਆ।
ਪਹਿਲੇ ਸੂਏ 20 ਕਿਲੋ ਦੁੱਧ ਦਿੱਤਾ ਆ, ਚਲੋ 24 25 26 ਕਿਲੋ, 25 25 26 ਕਿਲੋ ਦੁੱਧ ਵਛੀ ਦੇ ਦੂ ਰਮਾਨ ਨਾਲ।
ਹਜੇ ਵੀ ਇੱਕ ਹਫਤਾ ਬਾਕੀ।
ਅਜੇ ਇੱਕ ਹਫ਼ਤਾ ਲੈਂਦੀ, ਸੂਣ ਦਾ ਪਤਾ ਨਹੀਂ ਆ। ਬਾਕੀ ਆਹ ਵਾਲਾ ਢਿੱਲਾਂ ਢਾਲਾਂ ਕਿੰਨੀਆਂ ਅਜੇ ਵੇ, ਥੋੜਾ ਜਿਹਾ ਡਰਦੀ ਵਛੀ, ਠੰਡੀ ਠੰਡੀ ਬੜੀ ਬਣੂ ਬਹੁਤ।
ਹਾਂ ਬਿਲਕੁਲ, ਬਣੂ ਬਹੁਤ। ਠੀਕ ਆ। ਇਹ ਵੀਰ ਜੀ ਕਿੰਨੇ ਦੀ ਵੈਟ ਦੇ ਦੇਣੀ ਹੁਣ?
ਕੁਲਜਿੰਦਰ ਭਾ ਇਹਦਾ ਮੁੱਲ ਆਪਾਂ ਛੋਟੇ ਛੋਟੇ ਮੁੱਲ ਕਰਨੇ ਆ, ਮਤਲਬ ਉੜਦੀਆਂ ਵਾਲੇ ਹੀ।
ਬਿਲਕੁਲ, ਉੜਦੀਆਂ ਵਾਲੇ ਹਨਾ।
ਮੁੱਲ 75, ਕਰਾਲਾ ਛੋੜ ਕੇ ਨਹੀਂ ਕਰਾਉਣੀ।
ਹਾਂਜੀ, ਠੀਕ ਆ, ਆਪ ਹੀ ਕਰ ਦਿਓ ਵੀਰ ਜੀ। ਇਹ ਵੀ ਤਿੰਨ ਹੀ ਛੱਡੋ, 72 ਦੀ।
72 ਦੀ, 71,000 ਦੀ ਵਛੀ ਦੇਣੀ।
ਹਾਂਜੀ, ਪੂਰੇ 70 ਦੀ ਜਾਂਦੀ ਹੈ।
ਚੱਲ ਜਾਣ ਦੇ ਪੂਰੇ 70 ਦੀ ਤੂੰ ਕਹਿਤਾ, ਪਰ ਵਛੀ ਦੇਣੀ ਨਹੀਂ।
ਤਾਂ ਵੇਖੋ, ਨਹੀਂ ਸਹੀ ਹੈ।
ਵੇਖ ਲੈ ਵਛੀ ਦੀ ਚਮਕ ਵੇਖ ਲਾ, ਐ ਰੰਗ ਬਾਜ ਵਛੀ, ਇਹ ਨਹੀਂ ਵੀ ਵੱਡੀਆਂ ਵੈੜਾਂ।
ਹਾਂ, ਨਹੀਂ ਠੀਕ ਹੈ ਵੀਰੇ, ਵੱਡੀਆਂ ਵੈੜਾਂ ਨੇ ਵੀਰੇ, ਉਹ ਲੱਖੋਂ ਅੰਦਰ ਹੀ ਆ ਬਿਲੋਂ।
ਹਾਂ ਹਾਂ, 70 ਦੀ ਹਾਂ ਫੋਨ ਲਾ।
70,000 ਦੀ ਵੀਰ ਕਹਿੰਦਾ ਹੋ ਜੂ, ਬਾਕੀ ਫੋਨ ਲਾ ਲਿਓ ਹਨਾ ਜੀ। ਠੀਕ ਆ ਜੀ। ਹਾਂ ਵੀਰੇ, ਅਗਲੇ ਬੰਨੇ ਹੈਗੀ।
ਕੁਲਜਿੰਦਰ ਭਾ ਇਹ ਗਾਂ ਥੱਲੇ ਦੁੱਧ ਹੋਊਗਾ ਹੁਣ 22-23 ਕਿਲੋ, ਜਿਹੜਾ ਕੰਡੇ ਤੇ ਤੋਲ ਕੇ ਦੇਣਾ ਹੈ।
22-23 ਲੀਟਰ। ਠੀਕ ਹੈ ਜੀ।
ਠੀਕ ਹੈ, ਲੋਕ ਆਖ ਦਿੰਦੇ ਵੇਖ ਨਾੜਾਂ ਨਾੜਾਂ, ਵੇਖ ਇੱਧਰ ਮੁਖਾ, ਇਹਨੂੰ ਆਂਦੇ ਨਾੜਾਂ ਹੈ ਕਿ ਨਹੀਂ ਵੱਡੀਆਂ, ਕੇਵਲ ਸਿੱਧੀਆਂ ਲੱਗੀਆਂ।
ਵੇਖੋ ਵੀਰੇ, ਕਿਆ ਬਾਤ ਹੈ। ਬਿਲਕੁਲ ਵੀਰੇ, ਨਾੜਾ ਵੇਖੋ।
ਵਿਖਾ ਇਹਨੂੰ ਨਾੜਾਂ ਆਂਦੇ, ਐਵੇਂ ਆਖ ਦਿੰਦੇ ਲੋਕ ਨਾੜ ਵੇਖ, ਦੋ ਕੀ ਚੱਡਾ ਫੁੱਲਦੀਆਂ ਨਾੜਾਂ ਦੇ ਆਖ ਦਿੰਦੇ।
ਬਿਲਕੁਲ ਬਿਲਕੁਲ ਬਿਲਕੁਲ, ਕਹਿੰਦੇ ਨੇ ਟਰਾਂਸਫਾਰਮ ਦੀਆਂ ਉਹ ਚੀਜ਼ ਨਹੀਂ, ਇਹ ਤੇ ਮੋਟੀਆਂ ਕੇਬਲਾਂ ਹੀ ਲੱਗੀਆਂ ਇਹਨੂੰ।
ਵਿਖਾ ਇਹ ਵੇਖ ਕੱਟ ਵਾਲਾ ਲੇਵਾ, ਕੱਟ ਵਾਲਾ ਲੇਵਾ, ਥਣ ਵਿਖਾ, ਹੱਥ ਦੀ ਚਵਾਈ ਵਾਲਾ ਥਣ।
ਵੇਖੋ ਵੀਰੇ, ਥਣ ਗਲਾ,
22-23 ਕਿਲੋ ਦੁੱਧ ਤਿਆਰ, ਵਿਖਾ ਯਾਰ ਨਾੜਾਂ।
ਕਿਆ ਬਾਤ ਹੈ। ਵੇਖੋ ਵੀਰੇ, ਕੀ ਕਹਿਣਾ ਵੈੜ ਦੇ।
ਹਾਂ,
ਤਾਂ ਵੀਰੇ ਹੁਣ ਦੁੱਧ ਤਾਂ ਇਹਨੇ ਭਰਨਾ ਹਨਾ, ਦਿਖੀ ਜਾਂਦਾ।
Kuljinder ਭਾ, ਦੁੱਧ ਨੇ ਦੇਣਾ 30 ਕਿਲੋ।
ਠੀਕ ਹੈ ਜੀ।
ਹਾਂ, ਸੂਈ ਇਹ ਮੈਲਾ ਸ਼ੈਲਾ ਮਾਰੂਗੀ।
ਬਿਲਕੁਲ ਵੱਡੀ ਵੈੜ ਆ ਵੀਰੇ। ਇਹ ਕੱਲ ਦੀ ਸੂਈ ਹੈ ਜੀ?
ਨਹੀਂ ਨਹੀਂ, ਇਹਨੂੰ ਸੂਈ ਨੂੰ ਹੋ ਗਏ ਮਤਲਬ ਉਹ 8-10 ਦਿਨ, 8-10 ਦਿਨ ਹੋ ਗਏ।
ਹਾਂਜੀ, 8-10 ਦਿਨ ਹੋ ਗਿਆ। ਠੀਕ ਹੈ, ਠੀਕ ਹੈ। ਤਾਂ ਵੱਡੇ ਲੇਵੇ ਵਾਲੀ ਵੀਰੇ, ਫੁੱਲ ਸਾਈਜ਼, ਫੁੱਲ ਕੱਦ ਵਜਨ ਲੇਵਾ। ਤਾਂ ਜੇ ਇਹਦੇ ਵੀਰੇ ਪ੍ਰਿੰਟ ਦੀ ਵੀ ਗੱਲ ਕਰੀਏ ਤਾਂ ਬਹੁਤ ਸੋਹਣਾ ਪ੍ਰਿੰਟ ਆ, ਫੇਸ ਕੁਆਲਿਟੀ ਵੀ ਸੋਹਣੀ ਆ। ਕਿਆ ਬਾਤ ਹੈ, ਕਿੱਲੇ ਵੱਜੀਆਂ ਸੋਹਣੀਆਂ ਲੱਗਦੀਆਂ ਹਨਾ ਜੀ ਵੈੜ। ਇਹ ਕਿੰਨੇ ਦੀ ਵੀਰ ਜੀ ਵੈੜ ਦੇ ਦੇਣੀ ਹੁਣ?
Kuljinder ਭਾ, ਵੈੜਾਂ ਤੇ ਲਈਦੀਆਂ ਰੋਜ਼ ਹੀ, ਪਰਸੋਂ ਵੀ ਚਾਰ ਹੀ, ਕੱਲ ਵੀ ਚਾਰ ਹੀ, ਪਰ ਆਪਾਂ ਤੇਰੇ ਚੈਨਲ ਤੇ ਵੀਡੀਓ ਪਾਈ ਦੀ, ਚਲੋ ਭਾਵੇਂ ਘੱਟ ਹੀ ਪਾਈ ਦੀ ਆ, ਪਰ ਪਾਉਣੀ ਉਹ ਆ ਵੀ ਜਿਹੜੀ ਲੋਕ ਆਖਣ ਵੀ ਉੜਦੀਆਂ ਵਾਲਾ ਮੁੱਲ ਪਾਉਣਾ, ਤੇ ਪਾਉਣੀ ਉਹ ਵੀ ਜਿਹੜੀ ਚੀਜ਼ ਵੀਡੀਓ ਤੇ ਪੈਣ ਵਾਲੀ ਲੋਕ ਮੰਗਣ, ਉਹ ਚੀਜ਼ ਪਾਉਣੀ ਆ, ਇਹ ਨਹੀਂ ਵੀ ਮਾੜੀ ਮੋਟੀ।
ਹਾਂਜੀ, ਠੀਕ ਹੈ ਜੀ। ਹਾਂ ਬਿਲਕੁਲ, ਸਿਰਾ ਵੈੜ। ਬਿਲਕੁਲ ਬਿਲਕੁਲ, ਉੱਡਦੀਆਂ ਲਈ ਨਾ ਰੇਟ ਵੀ ਤਾਂ ਟੌਪ ਕਲਾਸ। ਬਿਲਕੁਲ ਬਿਲਕੁਲ ਜੀ, ਬਿਲਕੁਲ। ਹੁਣ ਆ ਐਵੇਂ ਦੀ ਵੈੜ ਹੋਵੇ ਤੇ ਵੀਰੇ ਕਿਹੜੇ ਵੀਰਾਂ ਨੇ ਖਰੀਦ ਕਰਨੀ ਆ, ਉਹ ਹਰ ਇੱਕ ਵੀਰ ਦੀ ਡਿਮਾਂਡ ਹੋਣੀ ਆ।
ਹਾਂ, ਹੁਣ ਇਹ ਥੱਲੇ ਦੁੱਧ ਹੋਊਗਾ 22-23 ਕਿਲੋ ਜਿਹੜਾ ਚੋ ਕੇ ਦੇਣਾ ਆਪਾਂ, ਠੀਕ ਆ।
ਕਿੰਨੇ ਦੀ ਹੁਣ ਦੇਣੀ ਆ? ਹਾਂਜੀ
ਹੁਣ ਏਡੀ ਗਾਂ ਦਾ ਮੁੱਲ ਲੱਖ ਵੀ ਪਾ ਦਈਏ, ਇੱਕ ਪੰਜ ਵੀ ਪਾ ਦਈਏ ਚੱਲਦਾ, ਪਰ ਆਪਾਂ ਉਹ ਮੁੱਲ ਨਹੀਂ ਪਾਉਣਾ।
ਹਾਂਜੀ,
10 ਕਰਾਜ ਕਿੰਨਾ ਮਾਨਤਨ ਜੋ ਆਖੇਗਾ ਇੱਥੇ ਦੇ ਦਾਂਗੇ।
ਇੱਕ ਹੀ ਗੱਲ ਕਰ ਦਿਓ, ਆਪ ਹੀ ਕਰ ਦਿਓ।
ਇੱਕੋ ਨਹੀਂ, ਤੂੰ ਦੱਸਣਾ।
ਲੱਖ ਤੋਂ 90 ਦੀ ਹਾਂ ਨਾ ਹੋ ਜੂ,
ਨਹੀਂ, ਹੋਰ ਕਿਹੜਾ ਹੋਰ
ਹੋਰ ਮਾਨਦਾਨ ਹੋ ਜੂ। ਛੱਡੋ ਪੰਜ ਹੀ ਫਿਰ ਵੀਰ ਜੀ, 80 ਦੀ ਜਾਣ ਦਿਓ।
80 ਦੀ ਜਾਂਦੀ ਏ, 90 ਦੀ ਨਹੀਂ ਕੋਈ 85, 80 ਦੇ ਦਈਏ।
ਠੀਕ ਹੈ, ਹੈਗੀ ਦੱਸ ਦਿਓ, ਆਪ ਹੀ ਕਰ ਦਿਓ।
ਅਜੇ ਵੇਖ ਲੈ ਹੈਗੀ ਕਸਰ ਤੇ। ਨਹੀਂ, ਤੂੰ ਦੱਸ ਦੇ।
ਠੀਕ, 2000 ਛੱਡ ਦਿਓ, ਚਲੋ ਕੋਈ ਨਾ।
ਪੂਰੇ 75,000 ਦੀ ਦੇਣੀ।
75 ਦੀ।
ਜੇ ਕੋਈ 30-32 ਕਿਲੋ ਵਾਲੀ ਗਾਂ 75 ਦੀ ਦਵੇ ਤੇ ਫੇਰ ਕਹਿ ਦੀ।
ਨਹੀਂ ਬਿਲਕੁਲ ਵੀਰੇ, ਰੇਟ ਜਾਇਜ਼ ਆ।
ਹੁਣ ਜਿਹੜਾ 22-23 ਕਿਲੋ ਦੁੱਧ ਚੋ ਕੇ ਦੇਣਾ 75 ਦੀ।
ਹੁਣ 75 ਦੀ। ਬੱਚਾ ਕਿਹੜਾ ਹੈਗਾ ਇਹਦਾ ਵੀਰੇ?
ਆਓ ਵੱਛਾ ਜੀ, ਆਓ ਜੀ, ਉਹ 8-10 ਦਿਨਾਂ ਦਾ ਵੱਛਾ ਹੈ।
ਅੱਛਾ, ਆਹ ਬੱਚਾ। ਠੀਕ ਹੈ ਜੀ,
ਹਾਂ, ਆ ਠੰਡੀ ਭਾਈ ਦਾ Kuljinder ਭਾ, ਗਾਂ ਕੋਈ ਵੀ ਰੱਸੀ ਪਾ ਕੇ ਨਹੀਂ ਸਾਡੇ ਕੋਲ ਚੋਣ ਵਾਲੀ।
ਠੀਕ ਹੈ ਜੀ,
ਐਦਾਂ ਭਾਵੇਂ ਥੱਲੇ ਬੈਠਾ ਰਿਹਾ, ਭਾਵੇਂ ਨਿੱਕਾ ਜਿਹਾ ਨਿਆਣਾ, ਇੱਕ ਨਾ ਫਿਰ ਨਾੜਾਂ ਨੂੜਾਂ ਵਿਖਾ ਦੇ ਆਵੇ ਕੀ ਕੀ ਚੀਜ਼ ਬਣੀ ਆਵੇ।
ਠੀਕ ਹੈ।
ਇਹਨੂੰ ਆਂਦੇ Kuljinder ਭਾ ਨਾੜਾਂ ਵੇ ਦੁੱਧ ਵਾਲੀ।
ਦੁੱਧ ਵਾਲੀ ਵੈੜ ਆ ਵੀਰੇ, ਸਿਰਾ 75,000 ਦੀ।
ਹਾਂ, 75,000 ਦੀ ਦੇਣੀ।
ਤਾਂ ਵੇਖੋ ਵੀਰੇ, 75,000 ਦੀ ਵੀਰ ਕਹਿੰਦਾ ਹੋ ਜੂ। ਆਹ ਬੱਚਾ ਆ ਗਿਆ ਜੋ ਇਹਦਾ। ਬਿਲਕੁਲ। ਹਾਏ ਫਿਰ ਦੁੱਧੋਂ ਮਾਜੂ ਵੀਰ ਜੀ।
ਦੁੱਧ ਤੇ Kuljinder ਭਾ 30-32 ਕਿਲੋ ਦੇਣਾ ਗਾਂ ਨੇ ਤੇ।
ਬਿਲਕੁਲ।
ਹਾਂ ਹਾਂ, ਇਹੋ ਚਾਰ ਵੈੜਾਂ
ਤਾਂ ਇਹੀ ਚਾਰ ਵੈੜਾਂ ਹਨਾ ਜੀ, ਐ ਇੱਕੋ ਜਿਹਾ ਕੱਦ ਕਾਠ ਆ ਵੀਰੇ, ਵੱਡੀਆਂ ਵੈੜਾਂ ਨੇ। ਰੇਟ ਤੁਸੀਂ ਵੇਖ ਹੀ ਲਿਆ, ਖੁੱਲੇ ਲੇਵੇ ਵਾਲੀਆਂ ਨੇ, ਥਣ ਚੰਗੇ ਸਪੈਸ਼ਲ ਲੱਗੇ, ਗੁਲਾਬੀ ਗੁਲੂਬੀ ਥਣ ਲੱਗੇ ਆ।
ਆ ਜਰਸੀ ਵਾਲ ਮਾਰ ਇੱਕ ਗਾਂ ਖਾਣ ਲੇਵਾ ਇਹਦਾ।
ਕਿਆ ਬਾਤ ਹੈ। ਨਹੀਂ ਸਿਰਾ ਵੈੜਾਂ ਜੀ, ਟੌਪ ਕਲਾਸ ਆ। ਤਾਂ ਵੀਰੇ ਤੁਸੀਂ ਆਓਗੇ ਦੂਰੋਂ ਚੱਲ ਕੇ, ਤੁਸੀਂ ਵੈੜਾਂ ਨਹੀਂ ਛੱਡ ਕੇ ਜਾਂਦੇ ਜੀ। ਬਾਕੀ ਸੋਹਣੀਆਂ ਵੈੜਾਂ ਨੇ, ਵੱਡੀਆਂ ਵੈੜਾਂ ਨੇ, ਕੱਦ ਕਾਠ ਵਾਲੀਆਂ ਨੇ ਜੀ। ਤਾਂ ਥਣ ਥੁਣਾ ਚੰਗੇ ਲੱਗੇ ਆ। ਬਾਕੀ ਉਹ ਬੇਨਤੀ ਆ ਵੀਰੇ, ਜਿਨ੍ਹਾਂ ਵੀਰਾਂ ਨਹੀਂ ਚੈਨਲ ਸਬਸਕ੍ਰਾਈਬ ਕੀਤਾ, ਸਬਸਕ੍ਰਾਈਬ ਕਰ ਲਿਓ, ਲਾਈਕ ਕਰਿਓ, ਸ਼ੇਅਰ ਕਰਿਓ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਵਿਖਾਲੀ ਜਾਵੇ। ਤਾਂ ਬਾਕੀ ਵੀਰੇ ਐਡਰੈਸ ਇੱਕ ਵਾਰੀ ਪਿੰਡ ਦੱਸਿਓ ਆਪਣਾ।
ਪਿੰਡ Kuljinder ਭਾ ਆਪਣਾ ਮਾਛੀ ਨੰਗਲ ਤੇ ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ।
ਹਾਂਜੀ, ਜ਼ਿਲ੍ਹਾ ਅੰਮ੍ਰਿਤਸਰ ਆ ਗਿਆ। ਠੀਕ ਹੈ ਜੀ।
ਹਾਂਜੀ, ਫੋਨ ਨੰਬਰ 6239970118, 6239970118।
ਫੋਨ ਨੰਬਰ ਵੀ ਜੀ? ਠੀਕ ਹੈ, ਠੀਕ ਹੈ ਵੀਰ ਜੀ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।